ਸਾਰੇ ਡੱਬਰੀ ਪੈ ਗਿਆ।
ਨਹੀਂ, ਫੇਰ ਤੇ ਕੋਈ ਰੋਣਾ ਨਹੀਂ।
ਖਾਲਸਾ ਜੀ, ਆ ਜਾਓ ਇੱਧਰ।
ਕਾ ਬੈਠਾ।
ਇੱਕ ਮਿੰਟ ਛੋਟੇ ਵੀਰੇ, ਇੱਕ ਮਿੰਟ।
ਐਮਐਲਏ ਸਾਹਿਬ, ਨਿਯੁਕਤ ਕੀਤਾ ਗਿਆ ਚੇਅਰਮੈਨ ਰਜਿੰਦਰ ਹੋਰਾਂ ਨੂੰ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਚੇਅਰਮੈਨ ਸਾਹਿਬ ਨੂੰ ਵਧਾਈ ਦਿੰਦਾ ਤੇ ਫਿਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਇਹਨਾਂ ਨੂੰ ਚੰਗੀ ਤਰ੍ਹਾਂ, ਵਧੀਆ ਤਰ੍ਹਾਂ ਲੋਕਾਂ 'ਚ ਸੇਵਾ ਕਰਨ ਦਾ ਮੌਕਾ ਬਖਸ਼ੇ ਤੇ ਪਾਰਟੀ ਦਾ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਸਾਰੀ ਹੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇਹਨਾਂ ਨੂੰ ਇਹ ਅਹੁਦਾ ਦੇ ਕੇ ਮਾਣ ਬਖਸ਼ਿਆ।
ਸਰ, ਕਿਸ ਤਰ੍ਹਾਂ ਸੀ ਆਮ ਵਿਅਕਤੀ ਨੂੰ ਨਿਯੁਕਤੀ ਮਿਲੀ ਸੀ, ਕੀ ਆਪਣੇ ਵਾਅਦਿਆਂ ਤੇ ਪੂਰੀ ਉਤਰੀ ਆਮ ਆਦਮੀ ਪਾਰਟੀ?
ਆਹ ਤੁਹਾਡੇ ਕੋਲੇ ਖੜਾ ਜੀ ਵਾਅਦਾ।
ਸਰ, ਤੁਹਾਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਪਾਰਟੀ ਦਾ, ਅਰਵਿੰਦ ਕੇਜਰੀਵਾਲ ਸਾਹਿਬ ਜੀ ਦਾ, ਭਗਵੰਤ ਮਾਨ ਸਾਹਿਬ ਜੀ ਦਾ ਜੀ ਤੇ ਸਾਡੇ ਐਮਐਲਏ ਜਗਦੀਪ ਸਿੰਘ ਕਾਕਾ ਬਰਾੜ ਜੀ ਦਾ ਜੀ, ਜਿਨ੍ਹਾਂ ਨੇ ਸਾਨੂੰ ਸਾਡੀ ਮਿਹਨਤ ਵੇਖ ਕੇ ਸਾਨੂੰ ਇਹਦਾ ਮਾਣ ਬਖਸ਼ਿਆ ਜੀ।
ਬਰੀਵਾਲਾ ਦੀਆਂ ਕੁਝ ਸਮੱਸਿਆਵਾਂ, ਜਿਵੇਂ ਮੰਡੀ ਦੀ ਸਮੱਸਿਆ, ਤੇ ਇਸ ਨੂੰ ਕਿਸ ਤਰ੍ਹਾਂ ਤੁਸੀਂ ਦੂਰ ਕਰੋਗੇ?
ਇਸ ਨੂੰ ਜੀ ਅਸੀਂ ਸਰਕਾਰ ਨਾਲ ਰਲ ਕੇ ਜੋ ਵੀ ਸਾਡਾ ਹੈਗਾ ਕਰਾਂਗੇ, ਮਸਲੇ ਹੱਲ ਕਰਾਂਗੇ ਜੀ ਮੰਡੀ ਦੇ।
ਲੋਕਾਂ ਦੀਆਂ ਜੋ ਸਮੱਸਿਆਵਾਂ ਆਉਣਗੀਆਂ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਵੀ ਹੱਲ ਕਰਾਂਗੇ ਜੀ।
ਕੋਈ ਕੰਮ ਹੁਣ ਧਿਆਨ 'ਚ ਜਿਹੜੇ ਸਭ ਤੋਂ ਪਹਿਲ ਦੇ ਆਧਾਰ ਤੇ?
ਜਿਵੇਂ ਸੜਕਾਂ ਟੁੱਟੀਆਂ ਪਈਆਂ, ਜੇ ਫੰਡ ਹੋਇਆ ਤੇ ਇਹ ਸੜਕਾਂ ਬਣਾਵਾਂਗੇ ਜੀ, ਜੇ ਫਿਰਨੀ ਵਗੈਰਾ ਜਾਂ ਪਿੰਡਾਂ ਦੀਆਂ ਲਿੰਕ ਸੜਕਾਂ, ਬਹੁਤ ਮੰਦਾ ਹਾਲ, ਬੁਰਾ ਹਾਲ ਹੈ ਜੀ, ਜਾਂ ਮੰਡੀ ਛੋਟੀ ਹੈ ਜਾਂ ਮੰਡੀ ਵੱਡੀ ਤੋਂ ਕੋਸ਼ਿਸ਼ ਕਰਾਂਗੇ।